ਦੇ ਸਾਂਭਾ ਸੈਕਟਰ ਦੇ ਵਿੱਚ ਤੈਨਾਤ ਅਜਨਾਲਾ ਦੇ ਪਿੰਡ ਹਰੜ ਕਲਾਂ ਦੇ ਰਹਿਣ ਵਾਲੇ ਫੌਜੀ ਜਵਾਨ ਹਰਵੰਤ ਸਿੰਘ ਦੀ ਡਿਊਟੀ ਦੌਰਾਨ ਅਚਾਨਕ ਦਿਲ ਦਾ ਦੌਰਾ ਪੈਣ ਕਰਕੇ ਸ਼ਹੀਦ ਹੋ ਗਿਆ। ਹਰਵੰਤ ਸਿੰਘ ਅੱਠ ਸਿਖਲਾਈ ਫਤਿਹਪੁਰ ਬਟਾਲੀਅਨ ਦੇ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਸੀ। ਸੋ ਅੱਜ ਸ਼ਹੀਦ ਨਾਇਕ ਹਰਵੰਤ ਸਿੰਘ ਦੀ ਮ੍ਰਿਤਕ ਦੇਹ ਜਦੋਂ ਉਸ ਦੇ ਜੱਦੀ ਪਿੰਡ ਪਹੁੰਚੀ ਤਾਂ ਪੂਰੇ ਪਿੰਡ ਦੀਆਂ ਅੱਖਾਂ ਨਮ ਸਨ ਅਤੇ ਹਰਵੰਤ ਸਿੰਘ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਹਰਵੰਤ ਸਿੰਘ ਨੇ ਭਰਾ ਨੇ ਕਿਹਾ ਕਿ ਉਹ ਵੀ ਫੌਜੀ ਜਵਾਨ ਹੈ ਅਤੇ ਉਸ ਦੇ ਪਿਤਾ ਵੀ ਫੌਜ ਵਿੱਚ ਰਹੇ ਹਨ। ਉਹਨਾਂ ਕਿਹਾ ਕਿ ਉਹਨਾਂ ਨੂੰ ਬਹੁਤ ਮਾਣ ਹੈ ਕਿ ਉਹਨਾਂ ਦਾ ਭਰਾ ਡਿਊਟੀ ਦੌਰਾਨ ਸ਼ਹੀਦ ਹੋਇਆ ਹੈ।
ਮੈਨੂੰ ਮੇਰਾ ਇਨਸਾਫ਼ ਚਾਹੀਦਾ, ਮੈਂ ਕੁਝ ਨਹੀਂ ਮੰਗਦੀ, ਮੈਨੂੰ ਕੁਝ ਨਹੀਂ ਚਾਹੀਦਾ। ਸ਼ਾਮੀ ਜੀ ਹੋਈ ਚਾਰ ਕੁ ਵਜੇ।
ਅੱਜ ਕਿੰਨਾ ਕੁ ਫਖਰ ਮਹਿਸੂਸ ਹੋਇਆ ਇਹਨਾਂ ਦੀ ਮੰਨ ਲਓ ਸ਼ਹਾਦਤ ਹੋਈ ਹੈ ਦੇਸ਼ ਲਈ?
ਫਖਰ ਤੇ ਬੜਾ ਮਹਿਸੂਸ ਹੋਇਆ, ਪਰ ਮੈਂ।
ਠੀਕ ਹੈ, ਕੋਈ ਨਹੀਂ, ਠੀਕ ਹੈ।
ਪੁੱਤ ਨੇ ਸ਼ਹੀਦੀ ਲਈ ਜੋ।
ਕਿੰਨਾ ਚਿਰ ਹੋ ਗਿਆ ਸੀ ਫੌਜ ਚ ਭਰਤੀ ਕੀਤੇ ਨੂੰ?
ਤਿੰਨ ਸਾਲ ਸਾਰੇ ਰਹਿ ਗਏ ਹੋਰ ਸਰਵਿਸ ਖਤਮ ਹੀ ਪੰਦਰਾਂ ਸਾਲ।
ਅੱਛਾ, ਇਹਨਾਂ ਦੇ ਪਿਤਾ ਵੀ ਪਹਿਲਾਂ ਫੌਜ ਦੇ ਵਿੱਚ ਸੀ, ਕਿੰਨਾ ਕੁ ਮਾਣ ਮਹਿਸੂਸ ਕਰਦੇ ਜੋ ਪਰਿਵਾਰ?
ਉਹ ਵੀ ਫੌਜ। ਬੜਾ ਮਾਣ ਮਹਿਸੂਸ ਕਰਦੀ ਹਾਂ ਮੈਂ। ਹੁਣ ਮੈਂ ਆਪਣੇ ਪੁੱਤ ਦਾ ਮਾਣ ਪੂਰਾ ਕਰਦੀ ਹਾਂ। ਮੇਰਾ ਪੁੱਤ ਮਾਣ ਨਾ ਆਇਆ ਆ।
ਭਲਵਾਨ ਸੀ ਕਬੱਡੀ ਦਾ, ਏਡ ਸਿਖਲਾਈ ਦਾ ਮੇਰਾ ਵੀਰ ਭਲਵਾਨ ਸੀ। ਸਾਰੀ ਯੂਨਿਟ ਸਿਫਤ ਕਰਦੀ ਆ। ਮੇਰਾ ਵੀਰ ਇਦਾਂ ਹੀ ਅਟੈਕ ਹੋ ਕੇ ਮਰ ਗਿਆ, ਪਤਾ ਹੀ ਨਹੀਂ ਲੱਗਾ ਮੇਰੇ ਵੀਰ ਨੂੰ ਕੀ ਹੋ ਗਿਆ। ਆਇਓ ਮੇਰਾ ਬੱਬਰ ਸ਼ੇਰ ਹੀ ਵੀਰ ਹੀ, ਦੋਵੇਂ ਭਰਾ ਇਕੱਠੇ ਸਲਾਹ ਨਾਲ ਚੱਲਦੇ ਸੀਗੇ। ਮੇਰੇ ਵੀਰ ਦੇ ਅੜੇ ਅੜੇ ਤਗੜੇ ਡੌਲੇ ਸੀ। ਮੇਰੇ ਵੀਰ ਨੂੰ ਪਤਾ ਨਹੀਂ ਕੀ ਹੋ ਗਿਆ ਅਚਾਨਕ ਹੀ।
ਪਿੰਡ 'ਚ ਵੀ ਇਹ ਮੇਰਾ ਵੀਰ ਜਿਹੜਾ ਹਰਵੰਤ ਸਿੰਘ ਬੜਾ ਪਲੇਅਰ ਸੀ ਕਬੱਡੀ ਦਾ।
ਆਊਟ ਪਾਸ ਆਇਆ ਸੀ, ਆਊਟ ਪਾਸ ਆਇਆ ਸੀਗਾ ਮੇਰਾ ਵੀਰ, ਸ਼ਨੀ ਐਤਵਾਰ ਆਊਟ ਪਾਸ ਆਇਆ ਸੀ।
ਓਕੇ।
ਆਪਣੇ ਮੁੰਡੇ ਦਾ ਦ- ਮਿਲ ਕੇ ਗਿਆ, ਉਹਨੂੰ ਕਹਿੰਦਾ ਮੈਂ ਉਹਦਾ ਉਹ ਤੇਂਦੂਆ ਕਟਾਉਣਾ ਵਾ, ਤੇ ਮੇਰੇ ਨਾਲ ਗੱਲ ਕੀਤੀ। ਵੀਰ ਆਂਦਾ ਇੱਥੇ ਧਿਆਨ ਨਾਲ ਰਵੀਂ, ਇੱਥੇ ਖਤਰਾ ਬੜਾ ਹੀ, ਇੱਥੇ ਆਪ ਦਾ ਪਤਾ ਹੀ ਨਹੀਂ ਵੀਰ ਮੇਰੇ ਨੇ ਪਹਿਲਾਂ ਚੱਲ ਜਾਣਾ ਆ। ਮੈਨੂੰ ਕਹਿੰਦਾ ਇੱਥੇ ਨੌਸ਼ਹਿਰੇ ਖਤਰਾ ਬੜਾ ਹੀ ਊ, ਜਿੱਥੇ ਤੇਰੀ ਯੂਨਿਟ ਆ, ਆਂਦਾ ਮੈਂ ਇੱਥੇ ਰਹਿ ਕੇ ਗਿਆ ਵਾਂ, ਚਲ ਗਿਆ। ਮੇਰਾ ਵੀਰ ਦੇਸ਼ ਲਈ ਸ਼ਹੀਦ ਹੋਇਆ ਵਾ, ਮੈਨੂੰ ਫਖਰ ਆ, ਮੇਰੇ ਪੂਰੇ ਪਰਿਵਾਰ ਨੂੰ ਫਖਰ ਆ, ਮੇਰਾ ਦੇਸ਼ ਲਈ ਸ਼ਹੀਦ ਹੋਇਆ ਮੇਰਾ ਵੀਰ। ਮੇਰਾ ਡੈਡੀ ਵੀ ਫੌਜੀ ਸੀਗਾ, ਡੈਡੀ ਮੇਰੇ ਵੀ ਫੌਜੀ ਸੀਗੇ।
ਇਹ ਜਵਾਨ ਏਟ ਸਿਖਲਾਈ ਫਤਿਹਪੁਰ ਬਟਾਲੀਅਨ ਦਾ ਜਵਾਨ ਆ। ਤਕਰੀਬਨ ਸਾਡੀ ਯੂਨਿਟ ਸਾਂਬਾ ਡਿਪਲਾਈ ਤੇ ਕੱਲ ਪੰਜ ਕੁ ਵਜੇ ਦੀ ਮਤਲਬ ਖਬਰ ਮਿਲੀ ਕਿ ਤਈ ਡਿਊਟੀ ਦੇ ਦੌਰਾਨ ਗਿਰ ਗਿਆ। ਡਿੱਗਣ ਤੋਂ ਬਾਅਦ 'ਚ ਇਹਨੂੰ ਹਸਪੀਟਲ ਲੈ ਕੇ ਕਿਤੇ ਡਾਕਟਰ ਨੇ ਡੈਡ ਘੋਸ਼ਿਤ ਕਰ ਦਿੱਤਾ।
ਕਾਰਨ ਪਤਾ ਲੱਗਾ ਕੀ ਕਾਰਨ ਹੋਇਆ?
ਕਾਰਨ ਕੁਛ ਨਹੀਂ, ਮਤਲਬ ਹਾਰਟ ਅਟੈਕ ਦੀ ਹਾਰਟ ਅਟੈਕ ਦੀ ਕਾਰਵਾਈ।
ਕਿੰਨੇ ਚਿਰ ਤੋਂ ਉੱਥੇ ਡਿਊਟੀ ਤੁਹਾਡੇ ਨਾਲ ਤੈਨਾਤ ਸੀ ਤੇ ਕਿਵੇਂ ਦਾ ਬਿਹੇਵ ਸੀ ਤੁਹਾਡੇ ਨਾਲ ਆਪਾਂ ਕਿਤੇ?
ਤਕਰੀਬਨ ਦਸ ਗਿਆਰਾਂ ਸਾਲ ਨੌਕਰੀ ਇਹਦੀ। ਉਹ ਬਿਹੇਵੀਅਰ ਤੇ ਬਹੁਤ ਹੀ ਇਹੋ ਜਿਹੇ ਜਵਾਨ ਫੌਜ ਵਿੱਚ ਆਉਣੇ ਅੱਗੇ ਤੋਂ ਮੁਸ਼ਕਲ ਹੀ ਹੈ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਵੈਸੇ ਵੀ ਅਗਨੀ ਪ੍ਰਥਾ ਚੱਲ ਗਈ ਹੈ, ਪਰ ਇਸ ਤਰ੍ਹਾਂ ਦੇ ਮੋਟੀਵੇਟਡ ਜਵਾਨ ਬਹੁਤ ਹੀ ਘੱਟ ਮਿਲਦੇ ਆ। ਬਹੁਤ ਹੀ ਇੱਕ ਤਗੜਾ ਪਲੇਅਰ ਵੀ ਸੀ, ਰੈਸਲਰ ਵੀ, ਬਾਕਸਰ ਵੀ ਸੀ। ਬਹੁਤ ਹੀ ਵਧੀਆ ਡਿਊਟੀ ਪਾਈ ਗਈ ਇਹਦੀ।